ਤੇ ਹਾਂਜੀ, ਗੁਰਾਇਆਂ ਦੇ ਸਫ਼ਰ ਨੂੰ ਲੈ ਕੇ ਜਦੋਂ ਪਹੁੰਚਿਆ ਜੀ, ਅੱਜ ਹੁਣ ਪਹੁੰਚ ਗਿਆ ਜੀ ਬਿਰਜੂ ਬਰਫੀ ਵਾਲਾ। ਤੇ ਬਰਫੀ ਇੱਥੇ ਦੀ ਬਹੁਤ ਮਸ਼ਹੂਰ ਆ। ਇੱਥੇ ਮਤਲਬ ਵੀ ਨਾਂ ਪੂਰਾ ਚੱਲਦਾ, ਪ- ਸੰਨ ਉੱਨੀ ਸੌ ਬਵੰਜਾ ਤੋਂ ਦੁਕਾਨ ਆ ਜੀ। ਆਹ ਦੇਖਦੇ ਆ ਸਭ ਤੋਂ ਪੁਰਾਣਾ ਅਤੇ ਮਸ਼ਹੂਰ ਬਿਰਜੂ ਬਰਫੀ ਵਾਲਾ, ਕਿਆ ਬਾਤ ਹੈ। ਤੇ ਇੱਥੇ ਬਰਫੀ ਕਿਵੇਂ ਬਣਦੀ ਆ ਜੀ, ਤੁਹਾਨੂੰ ਦਿਖਾ ਦਈਏ ਮਾੜੀ ਜੀ। ਤੇ ਬਰਫੀ ਬਣਨ ਦਾ ਸਟਾਈਲ ਹੈਗਾ ਜੀ ਆਹ ਵਾਲਾ, ਕਿਆ ਬਾਤ ਹੈ, ਲਾਈਵ ਬਰਫੀ ਬਣ ਰਹੀ ਹੈ ਜੀ। ਓਏ ਹੋਏ ਹੋਏ, ਕਿਆ ਬਾਤ ਹੈ ਭਾਜੀ।
ਉਧਰ ਦੁੱਧ ਕੱਢਦਾ ਪਿਆ। ਉਹ ਦੇਖੋ,
ਭਾਜੀ ਪਹਿਲਾਂ ਮੈਂ ਆਹ ਦਿਖਾ ਲਵਾਂ ਨਜ਼ਾਰਾ ਇੱਕ ਵਾਰੀ, ਅੱਜ ਤੱਕ ਦਰਸ਼ਕਾਂ ਨੇ ਬਰਫੀ ਬਣਦੀ ਦੇਖੀ ਨਹੀਂ ਹੋਣੀ। ਕਿਆ ਬਾਤ ਹੈ, ਬੜੇ ਬੜੀ ਖੁਸ਼ਬੂ ਕਮਾਲ ਦੀ।
ਖੁਸ਼ਬੂ ਕਿੰਨੀ ਵਧੀਆ ਆ ਰਹੀ ਹੈ।
ਤੇ ਇਹ ਆਹ ਭੱਠੀ ਬੰਦ ਆ ਜੇ, ਦੂਜੇ ਪਾਸੇ ਤੁਹਾਨੂੰ ਦਿਖਾ ਦਈਏ। ਇੱਥੇ ਬਈ ਦੁੱਧ ਹੋ ਰਿਹਾ ਇੱਥੇ, ਇੱਥੇ ਲਗਭਗ ਬਰਫੀ ਪ੍ਰਪੇਅਰ ਹੋ ਰਹੀ ਆ, ਦੇਖੋ ਜੀ। ਕਿਆ ਬਾਤ ਹੈ, ਅੰਦਰ ਵੀ ਆ, ਕਿਆ ਬਾਤ ਹੈ। ਤੇ ਅੰਦਰ ਭੱਠੀਆਂ ਕਿੰਨੀਆਂ ਚੱਲਦੀਆਂ ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਓਏ ਹੋਏ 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 ਬਾਈ, ਕੀ ਹਾਲ ਚਾਲ, ਵਧੀਆ ਹੋ? ਵਾਹ ਜੀ ਵਾਹ। ਆ ਲਓ ਜੀ, ਇੱਕ ਭੱਠੀ ਆ ਹੋ ਗਈ ਤੇ ਦੋ ਭੱਠੀਆਂ ਇਧਰ ਆ ਚੱਲਦੀਆਂ ਪਈਆਂ ਨੇ। ਕਿਆ ਬਾਤ ਹੈ। ਇਧਰ ਦੁੱਧ ਹਜੇ ਪਾਇਆ ਹੋਇਆ ਆ। ਆਹ ਭੱਠੀ ਦੇ ਵਿੱਚ ਮੋਬਾਈਲ ਚੱਲਣ ਡਿਆ ਜੀ। ਬਾਈ ਕਿੰਨਾ ਟਾਈਮ ਲੱਗਣਾ ਹੋਰ ਇਹਨੂੰ?
ਦੇਖ ਲਓ ਭਾਈ, ਸਾਢੇ ਤਿੰਨ ਘੰਟੇ ਲੱਗਦੇ।
ਇਹਨੂੰ ਹੁਣ ਕਿੰਨਾ ਟਾਈਮ ਲੱਗੂ?
ਹੁਣ ਪੰਜ ਮਿੰਟ ਵਿੱਚ ਹੋ ਜਾਣੇ।
ਪੰਜ ਮਿੰਟ 'ਚ ਹੋ ਜਾਣੀ ਹੈ ਇਹ। ਕਿਆ ਬਾਤ ਹੈ ਬਾਈ, ਕਿੰਨੀ ਦੇਰ ਹੋ ਗਈ ਕੰਮ ਕਰਦੇ ਨੂੰ ਇੱਥੇ?
ਦੋ ਸਾਲ, ਦੋ ਸਾਲ।
ਦੋ ਸਾਲ ਹੋ ਗਏ। ਕਿਆ ਬਾਤ ਹੈ, ਬਰਫੀ ਪੂਰੀ ਬਣਾਉਣੀ ਆ ਗਈ।
ਹਾਂਜੀ ਹਾਂਜੀ।
ਵਾਹ ਜੀ ਵਾਹ। ਉਹ ਕਿੰਨੀ ਦਿਹਾੜੀ 'ਚ ਕਿੰਨੀ ਬਰਫੀ ਬਣਾਉਂਦੇ ਇੱਥੇ?
ਇਹ ਨਹੀਂ ਪਤਾ ਭਾਈ।
ਇਹ ਨਹੀਂ ਪਤਾ ਹੈ। ਕਿਆ ਬਾਤ ਹੈ। ਆਹ ਦੇਖੋ ਜੀ, ਬਰਫੀ ਰੈਡੀ ਹੋ ਰਹੀ ਆ, ਬਹੁਤ ਵਧੀਆ। ਤੇ ਅੱਗੇ ਚੱਲਦੇ ਤੁਹਾਨੂੰ ਬਾਹਰ ਦਿਖਾਈਏ ਦੁਕਾਨ ਹੋਰ। ਤੁਸੀਂ ਇੱਕ ਚੀਜ਼ ਦੇਖੋ, ਸਫਾਈ ਦੇਖੋ ਇੱਥੇ ਕਿੰਨੀ ਆ। ਮਤਲਬ ਕਿਸੇ ਵੀ ਹਲਵਾਈ ਦੀ ਦੁਕਾਨ ਤੇ ਇੰਨੀ ਸਫਾਈ ਅੱਜ ਤੱਕ ਨਹੀਂ ਦੇਖੀ। ਤੇ ਕਮਾਲ ਦੀ ਆ ਜੀ। ਆਹ ਤਿੰਨ ਭੱਠੀਆਂ ਬਾਹਰ ਲੱਗੀਆਂ ਹੋਈਆਂ ਨੇ ਤੇ ਇੱਧਰ ਬਰਫੀ ਵੀ ਲਗਭਗ ਹੌਲੀ ਹੌਲੀ ਕਰਤੀ ਆ। ਤੇ ਆਹ ਦੇਖੋ, ਓਏ ਹੋਏ ਹੋਏ ਹੋਏ, ਕਿਆ ਬਾਤ ਹੈ ਭਾਜੀ, ਕਿਆ ਬਾਤ ਹੈ, ਵਾਹ ਜੀ ਵਾਹ। ਤੇ ਇਹ ਹੈ ਜੀ ਬ੍ਰਿਜ ਲਾਲ ਜੀ ਸ਼ਰਮਾ, ਜਿਨ੍ਹਾਂ ਨੇ ਸ਼ਾਪ ਸ਼ੁਰੂ ਕੀਤੀ ਸੀ। ਤੇ ਇੱਧਰ ਆਹ ਦੇਖੋ ਜੀ, ਜਿਹੜੀਆਂ ਫ- ਅਹ ਲੱਗੀਆਂ ਹੋਈਆਂ ਨੇ ਇਹਨਾਂ ਦੀਆਂ। ਤੇ ਇੱਥੇ ਜਿਹੜੇ ਸੈਲੀਬ੍ਰਿਟੀ ਆਏ ਹੋਏ ਨੇ, ਉਹਨਾਂ ਦੀਆਂ ਫੋਟੋਜ਼ ਲੱਗੀਆਂ ਹੋਈਆਂ ਨਾਲ। ਕਿਆ ਬਾਤ ਹੈ। ਆਹ ਆ ਜੀ ਸ਼ਾਪ ਇਹਨਾਂ ਦੀ।
ਤੇ ਕਾਫੀ ਕੁਝ ਬੇਕਰੀ ਦਾ ਸਮਾਨ ਵੀ ਇੱਥੇ ਨਾਲ ਬਾਈ ਹੁਣਾਂ ਦੇ ਕੋਲ ਹੈਗਾ ਆ, ਤੇ ਨਾਲ ਹੀ ਇਹਨਾਂ ਦੇ ਕੋਲ ਬਰਫੀ ਆ। ਬਾਈ, ਦੇਸੀ ਘਿਓ ਵੀ ਬਣਾਉਂਦੇ ਹੋ? ਕੀ ਰੇਟ ਹੁੰਦਾ?
ਦੇਸੀ ਘੀ ਨੌ ਸੌ ਰੁਪਏ ਕਿਲੋ ਜੀ।
ਦੇਸੀ ਘਿਓ ਨੌ ਸੌ ਰੁਪਏ ਕਿਲੋ। ਇਹ ਗਾਈਆਂ ਦਾ ਹੁੰਦਾ ਜਾਂ ਮੱਝਾਂ ਦਾ ਹੁੰਦਾ ਜੀ?
ਮਿਕਸ ਹੀ ਹੈ ਜੀ।
ਮਿਕਸ ਹੁੰਦਾ। ਅੱਛਾ, ਜਿਹੜਾ ਦੁੱਧ ਤੁਹਾਡੇ ਕੋਲ ਮਿਕਸ ਹੁੰਦਾ ਇਹ ਕਿ ਸਪੈਸ਼ਲ ਮੱਝਾਂ ਦਾ ਹੁੰਦਾ ਭਾਜੀ? ਅੱਛਾ, ਇਹ ਕਰੀਮ ਦਾ ਕੱਢਿਆ ਹੁੰਦਾ ਆ।
ਅੰਦਰ ਨਹੀਂ ਜਾਣਾ, ਬਾਹਰ ਆ ਜਾਓ।
ਓਕੇ, ਤੇ ਉਧਰ ਬਾਈ ਹੁਣੀ ਬਰਫੀ ਪੈਕ ਕਰ ਰਹੇ ਨੇ।
ਅੰ- ਅੰਦਰ ਵਾਸ਼ਰੂਮ ਹੈਗਾ? ਓਕੇ।
ਰਜਤ ਭਾਜੀ,
ਹਾਂਜੀ।
ਇਹ ਗੱਲ ਕਹਾਂ, ਅੱਜ ਤੱਕ ਨਾ ਬਹੁਤ ਹਲਵਾਈਆਂ ਦੀ ਦੁਕਾਨਾਂ ਤੇ ਆਪਾਂ ਵਿਜ਼ਿਟ ਕੀਤੀ ਹੈ, ਪਰ ਜਿੰਨੀ ਸਫਾਈ ਇਹਨਾਂ ਨੇ ਬੈਕ ਸਾਈਡ ਤੇ ਹੈ ਨਾ, ਉਨੀ ਕਿਤੇ ਵੀ ਨਹੀਂ।
ਜੇ ਹੋਰ ਕਿਸੇ ਹਲਵਾਈ ਦੇ ਚਲੇ ਜਾਓਗੇ ਤੇ ਮੈਨੂੰ ਲੱਗਦਾ ਨਹੀਂ ਉਹਦੀ ਮਠਿਆਈ ਦੁਬਾਰਾ ਖਾ ਵੀ ਪਾਓਗੇ।
ਨਹੀਂ, ਇਹ ਗੱਲ ਪੱਕੀ ਹੈ।
ਮੈਂ ਬਹੁਤ ਜਗ੍ਹਾ ਜਾ ਚੁੱਕਾ ਹਾਂ, ਇਸ ਕਰਕੇ ਮੈਂ ਦੱਸ ਰਿਹਾ, ਇੱਧਰ ਬਹੁਤ ਸਫਾਈ ਹੈ ਤੇ ਸਾਰਾ ਨਾਲੇ ਭੱਠੀਆਂ ਤੇ ਤਿਆਰ ਹੋ ਰਿਹਾ।
ਭੱਠੀਆਂ ਤਿਆਰ ਹੋ ਰਿਹਾ, ਬਿਲਕੁਲ।
ਕੋਈ ਉਹ ਚਾਸ਼ਨੀ ਵਾਲਾ ਕੰਮ ਨਹੀਂ, ਕੁਛ ਨਹੀਂ।
ਭਾਜੀ, ਥੱਲੇ ਸਾਫ ਸੁਥਰਾ ਆ ਪੂਰੀ, ਹਰੇਕ ਚੀਜ਼ ਮੈਂ ਦੇਖਿਆ, ਪਿੱਛੇ ਸ਼ੂਟ ਵੀ ਕਰਕੇ ਆਇਆ, ਕੱਲੀ ਕੱਲੀ ਚੀਜ਼ ਸਾਫ ਸੁਥਰੀ ਹੈ ਭਾਜੀ, ਬਹੁਤ ਕਮਾਲ ਦੀ।
ਪਾਈਆ ਪੈਕ ਕਰ ਲੈ ਇੱਧਰ, ਪਾਈਆ ਪੈਕ ਕਰ ਦੋ।
ਪਾਈਏ।
ਤੇ ਉਧਰ ਬਾਈ ਹੁਣੀ ਉਹ ਲੱਗੇ ਹੋਏ ਆ ਡੱਬੇ 'ਚ ਪੈਕ ਕਰਨ,
ਤੇ ਜਿਹੜੀ ਉਧਰ ਸਾਡੀ ਤਿਆਰ ਹੋਣੀ ਸੀ, ਉਹ ਬਾਹਰ ਰੈਡੀ ਹੋ ਗਈ ਹੈ। ਉਹਨੂੰ ਉਧਰੋਂ ਕੱਢ ਲਿਆ ਤੇ ਦੇਖਿਓ ਕਿੱਦਾਂ ਉਹਦੇ ਪੀਸ ਵਗੈਰਾ ਕਿੱਦਾਂ ਕਰਦੇ।
ਉਹ ਰੈਡੀ ਹੋ ਗਈ। ਬਾਈ, ਦਿਹਾੜੀ 'ਚ ਕਿੰਨੇ ਕੁ ਡੱਬੇ ਪੈਕ ਕਰਦੇ ਤੁਸੀਂ?
ਭਾਈ, ਪੈਂਤੀ ਚਾਲੀ ਕਿਲੋ ਵਿਕ ਜਾਂਦੀ।
ਪੈਂਤੀ ਚਾਲੀ ਕਿਲੋ। ਪਰ ਜਿਸ ਤਰੀਕੇ ਨਾਲ ਤੁਸੀਂ ਬਣਾਉਂਦੇ ਹੋ, ਇਹ ਇਹ ਜਿਹੜਾ
ਭਾਈ, ਇਹ ਦੂਜਾ ਨਾ ਸਾਢੇ ਤਿੰਨ ਘੰਟੇ ਬਾਅਦ ਘਰ ਨਿਕਲਦਾ।
ਸਾਢੇ ਤਿੰਨ ਘੰਟੇ ਲੱਗ ਜਾਂਦੇ ਆ। ਅੱਛਾ, ਜਿਹੜੀ ਉਹ ਇੱਕ ਇਹ ਕਿਹੜਾ ਬਣਾਉਂਦੇ ਹੋ ਤੁਸੀਂ, ਉਹਦੇ ਵਿੱਚ ਕਿੰਨੀ ਕਿਲੋ ਬਰਫੀ ਨਿਕਲਦੀ ਆ?
ਹਾਂਜੀ, ਇੱਕ ਘੰਟਾ।
ਨੌ ਕਿਲੋ।
ਟੇਸਟ ਕਰੋਗੇ?
ਕੀ ਬਾਤ ਹੈ।
ਪਚਵੰਜਾ ਕਿਲੋ ਦੁੱਧ ਹੋ
ਅੱਛਾ, ਪਚਵੰਜਾ ਕਿਲੋ ਦੁੱਧ ਪਾਉਂਦੇ ਉਸ ਘਾਣੀ ਦੇ ਵਿੱਚ। ਕੀ ਬਾਤ ਹੈ ਭਾਜੀ।
ਆਓ ਜਰਾ ਇੱਕ ਵਾਰ ਬਾਹਰ ਦਿਖਾਓ, ਉਹ ਚੋਂ ਕਿੱਦਾਂ ਕੱਢੀ ਹੈ।
ਕੱਢ ਲਈ?
ਕੱਢ ਲਈ।
ਉਹ ਯਾਰ, ਤੁਸੀਂ ਕੱਢਦੇ ਦਿਖਾਉਣੇ ਸੀ ਅਸੀਂ। ਓਏ ਹੋਏ ਹੋਏ।
ਉਹ ਦੇਖੋ, ਉਹ ਚੋਂ ਕੱਢ ਲਈ ਹੈ।
ਲਓ ਜੀ, ਆਹ ਬਰਫੀ ਉਧਰੋਂ ਬਾਹਰ ਆ ਚੁੱਕੀ ਆ, ਤੇ ਹੁਣ ਇਹਦਾ ਹੁਣ ਦਿੱਤਾ ਜਿਹੜਾ ਘੋਟਾ ਲਾਇਆ ਜਾਣਾ ਇਹਨੂੰ, ਠੰਡੀ ਕਰਨਾ ਇਹਨੂੰ।
ਇਹਨੂੰ ਠੰਡੀ ਕਰਨਾ ਹੈ, ਫਿਰ ਪੀਸ ਫਿਰ ਪੀਸ ਕਟਿੰਗ।
ਅੱਛਾ, ਫਿਰ ਇਹਦੇ ਨਿਕਲਿਆ ਪੀਸ। ਕਿਆ ਬਾਤ ਆ। ਨੌਜਵਾਨ ਚੈੱਕ ਕਰੋ ਤੁਸੀਂ, ਆ ਇਹਨੂੰ ਕਹਿੰਦੇ ਆ ਖੋਆ ਮਾਰਨਾ। ਬਈ ਵੈਸੇ ਪੱਕਾ ਖੋਆ ਮਾਰ ਦਿੰਦਾ, ਸਾਹ ਨਹੀਂ ਕੱਢਣ ਦਿੰਦਾ ਇਹਨੂੰ।
ये दूध का बनती है।
ਨਹੀਂ, ਬਿਲਕੁਲ ਬਿਲਕੁਲ। ਅਸਲ ਦੇ ਵਿੱਚ ਲੋਕ ਕਹਿੰਦੇ ਨੇ ਖੋਆ ਮਾਰਨਾ ਕਿਹਨੂੰ ਕਹਿੰਦੇ ਆ? ਇਹਨੂੰ ਕਹਿੰਦੇ ਆ ਮਾਰਨਾ, ਜਦੋਂ ਨਾ ਆ ਵਿੱਚ ਆ ਵਿੱਚ ਹਾਂ, ਇਹ ਇਹਨੂੰ ਕੀ ਕਹਿੰਦੇ ਆ?
ये बर्फी है। खुरपा खुरपा।
ਖੁਰਪਾ। ਜਦੋਂ ਖੁਰਪਾ ਮਾਰਿਆ ਜਾਂਦਾ ਨਾ, ਉਦੋਂ ਪਤਾ ਲੱਗਦਾ ਵੀ ਖੋਆ ਕਿਵੇਂ ਮਰਦਾ।
ਲਿਆਓ ਜਰਾ ਕੋਲੀ ਅੰਦਰੋਂ, ਮਾੜੀ ਜਿਹੀ ਗਰਮਾ ਗਰਮ ਟੇਸਟ ਕਰੀਏ।
ਬਈ ਕਿੰਨੀ ਦੇਰ 'ਚ ਇਹ ਰੈਡੀ ਹੋ ਜਾਣੀ ਹੈ? ਕਿੰਨੀ ਦੇਰ 'ਚ ਸਰਵ ਕਰਨ ਵਾਲਾ ਕੰਮ ਚੱਲ ਪੈਣਾ ਇਹਦਾ?
लग जाने इसमें बीस मिनट, बीस मिनट।
ਹਜੇ ਹੋਰ ਨਹੀਂ, ਅਜੇ ਗਰਮ ਗਰਮ ਤਾਂ ਖਾ ਸਕਦੇ ਆ ਨਾ?
गरम गरम खा सकते हो।
ਅੱਛਾ, ਮਤਲਬ ਡੱਬੇ 'ਚ ਹਜੇ ਵੀਹ ਮਿੰਟ ਨਹੀਂ ਪੈਕ ਹੋਣੀ।
उधर भी बिक जाते, गरम गरम बिक जाते।
ਅੱਛਾ, ਗਰਮ ਗਰਮ ਵਿਕ ਜਾਂਦੀ ਹੈ। ਕੀ ਬਾਤ ਹੈ। ਮਤਲਬ ਹੱਥੋਂ ਹੱਥੀ ਨੋ ਸਟਾਪ। ਕੀ ਬਾਤ ਹੈ ਯਾਰ, ਕੀ ਬਾਤ ਹੈ। ਅੱਜ ਆ ਵੀ ਚੰਗੀ ਕਿਸਮਤ ਲਿਖਾ ਕੇ ਆਏ ਨਾ ਬੰਦੇ, ਹੱਥੋਂ ਹੱਥ ਬਰਫੀ ਵਿਕ ਜਾਂਦੀ ਹੈ। ਨਹੀਂ ਤਾਂ ਕਈਆਂ ਦੀਆਂ ਦੁਕਾਨਾਂ ਤੇ ਬਰਫੀ ਐਕਸਪਾਇਰ ਹੋ ਜਾਂਦੀ ਪਈ ਪਈ।
ਕਿਉਂ ਨਹੀਂ ਭਾਜੀ? ਮੈਂ ਕਿਹਾ ਕਈਆਂ ਦੀ ਦੁਕਾਨਾਂ 'ਚ ਬਰਫੀ ਐਕਸਪਾਇਰ ਹੋ ਜਾਂਦੀ ਪਈ ਪਈ, ਵਿਕਦੀ ਨਹੀਂ, ਤੇ ਇਹਨਾਂ ਦੇ ਪਤੰਦਰਾਂ ਕੋਲ ਟਾਈਮ ਹੀ ਨਹੀਂ ਮਿਲਦਾ ਬਰਫੀ ਰੱਖਣ ਦਾ। ਚਲੋ ਭਾਜੀ ਕਰੋ, ਹੋ ਗਿਆ। ਓਏ ਹੋਏ ਹੋਏ, ਅੱਛਾ ਇਹਨੂੰ ਹਜੇ ਹੋਰ ਰੋਕ ਕੇ ਮਾਰਨਾ ਆ।
अभी मारना, रुक के मारना है थोड़ा, हवा हवा लग जाए थोड़ा।
ਕੀ ਬਾਤ ਹੈ। ਹਾਂਜੀ ਬਾਈ, ਹੁਣ ਪੈਕ ਕਰਨੀ ਸ਼ੁਰੂ ਕਰਤੀ ਗਰਮ ਗਰਮ ਹੀ।
ਇਹ ਸਾਡੀ ਹੋ ਰਹੀ ਹੈ ਭਾਈ ਅੱਧਾ ਕਿਲੋ।
ਨਹੀਂ, ਉਹ ਹੋਰਾਂ ਦੀ ਆ ਦੂਜਿਆਂ ਦੀ। ਕੀ ਬਾਤ ਹੈ,
ਕਿਆ ਬਾਤ ਹੈ। ਇਹਦਾ ਹੁਣ ਹੋਊਗਾ ਵੇਟ ਅੰਦਰ ਜਾ ਕੇ।
ਬਿਲਕੁਲ ਬਿਲਕੁਲ।
क्या बोल रहा हूँ?
ਉਹ ਅੰਦਰ ਬੋਲਿਆ ਹੋਇਆ ਯਾਰ ਅਸੀਂ।
ਅੰਦਰ ਤਾਂ ਕਿਹਾ ਹੋਇਆ।
अंदर से
ਇਹ ਕਿੰਨੇ ਗ੍ਰਾਮ ਦਾ ਹੁੰਦਾ ਡੂਨਾ? ਇਹ ਸੌ ਗ੍ਰਾਮ ਦਾ
सौ ग्राम ये बर्फी, सौ ग्राम पचास की बर्फी, सौ ग्राम, सौ ग्राम।
ਪਚਾਸ ਰੁਪਏ ਕੀ ਬਰਫੀ ਹੋ ਗਈ ਹੈ ਨਾ। ਓਕੇ। ਹਾਂਜੀ ਭਾਜੀ,
ਓਏ ਹੋਏ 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 ਹੋਏ, ਮਜ਼ਾ ਆ ਗਿਆ।
ਕਿਵੇਂ
ਆ ਤੁਸੀਂ ਕਰੋ ਟੇਸਟ।
ਚੂੜੇ ਸਵਰਗਾਂ ਦੇ?
ਹੂੰ ਆਓ ਜਰਾ
ਲਿਆਓ ਜੀ। ਤੇ ਪਹਿਲਾਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਵਾਂ, ਪਹਿਲਾਂ ਇੱਥੇ ਆਓ, ਇੱਥੇ ਆਓ ਪਹਿਲਾਂ ਭਾਜੀ, ਆਹ ਚੈੱਕ ਕਰੋ ਜਰਾ। ਓਏ ਹੋਏ ਹੋਏ ਹੋਏ, ਭਾਜੀ ਇਹਨੂੰ ਕਹਿੰਦੇ ਬਰਫੀ। ਇੱਧਰਲੇ ਪਾਸੇ ਹਮ ਲਈ ਫੋਟੋ ਕਰ ਭਰਾਵਾ ਨਾਲ। ਉਸ ਤੋਂ ਬਾਅਦ ਆਹ ਚੈੱਕ ਕਰੋ ਜਰਾ, ਹੈ ਕਿ ਨਹੀਂ ਗੱਲਬਾਤ ਭਾਜੀ?
ਇੱਧਰ ਦੇਖ ਕੇ
ਤੇ ਹੁਣ ਕਰਦੇ ਆ ਟੇਸਟ। ਵਾਹ ਵਾਹ, ਓਏ ਹੋਏ, ਕੀ ਬਾਤ ਹੈ। ਇਸ ਤੋਂ ਉੱਪਰ ਹੈ ਨਹੀਂ ਬਰਫੀ।
ਦੇਖੋ, ਸਾਰੇ ਲੈ ਕੇ ਜਾਂਦੇ ਆ, ਨਾਲ ਟੇਸਟ ਵੀ ਕਰਦੇ ਆ, ਨਾਲ ਦੀ ਨਾਲ ਡੂਨੇ ਚ ਪਾ ਕੇ ਖਾਂਦੇ ਆ ਗਰਮਾ ਗਰਮ।
ਨਾਲ ਡੂਨੇ 'ਚ ਪਾ ਕੇ ਲੱਗ ਜਾਂਦੇ ਨੇ। ਸਹੀ ਗੱਲ, ਗਰਮ ਗਰਮ ਹਰੇਕ ਚੀਜ਼ ਨਾਲ ਡੂਨੇ 'ਚ ਪਾ ਕੇ ਐਕਸਟਰਾ ਹਰੇਕ ਪਾਈ ਹੋਈ ਸਾਰੇ ਡੂਨੇ ਅਲੱਗ ਅਲੱਗ ਲੈ ਜਾ ਰਹੇ ਨੇ ਤੇ ਅਲੱਗ ਚੀਜ਼ ਵਾਕਈ ਯਾਰ ਬਹੁਤ ਵਧੀਆ। ਤੇ ਮੈਨੂੰ ਨਹੀਂ ਪਤਾ ਵੀ ਮੈਂ ਇੱਥੋਂ ਕਿਵੇਂ ਵਾਂਝਾ ਰਿਹਾ ਅੱਜ ਤੱਕ, ਮੈਂ ਅੱਜ ਤੱਕ ਇੱਥੇ ਆਇਆ ਤੱਕ ਕਿਉਂ ਨਹੀਂ, ਪਰ ਨਹੀਂ, ਬਹੁਤ ਵਧੀਆ, ਬਹੁਤ ਜ਼ਬਰਦਸਤ ਬਰਫੀ ਹੈ। ਤੇ ਭਾਈ ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਆਓ, ਵਿਜ਼ਿਟ ਕਰੋ ਬਿਰਜੂ ਬਰਫੀ ਵਾਲਾ, ਕਿਉਂਕਿ ਇੱਥੇ ਇਹ ਕੋਈ ਵੀ ਕਿ ਕਿਸੇ ਨੂੰ ਜਾਣਕਾਰੀ ਦਾ ਮੁਹਤਾਜ ਨਹੀਂ। ਇਹਦੇ ਕੋਲ ਆ ਕੇ ਤੁਸੀਂ ਬਰਫੀ ਲਓ ਤਾਂ ਬਹੁਤ ਵਧੀਆ ਗਰਮ ਗਰਮ ਬਰਫੀ ਖਾਣ ਦਾ ਸਵਾਦ ਹੁੰਦਾ ਹੀ ਹੈ।
ਗੁਰਾਇਆਂ ਦੇ ਵਿੱਚ ਸੰਨ ਉੱਨੀ ਸੌ ਬਵੰਜਾ ਤੋਂ ਉਹ ਲਿਖਿਆ ਦੁਕਾਨ ਦੇ ਬਾਹਰ, ਉੱਨੀ ਸੌ ਬਵੰਜਾ ਤੋਂ।
ਉੱਨੀ ਸੌ ਬਵੰਜਾ ਤੋਂ ਬਾਈ ਹੁਣੇ ਤੇ ਬਰਫੀ ਵੇਚ ਰਿਹਾ ਤੇ ਉਹ ਵੀ ਕਮਾਲ ਦੀ। ਇਹਦਾ ਭਾਜੀ ਬਹੁਤ ਵਧੀਆ।
ਤੇ ਇਦਾਂ ਦੇ ਸ਼ੁੱਧ ਖਾਣੇ ਖਾਣ ਲਈ ਤੁਸੀਂ ਕਰਨਾ ਕੀ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਦੱਸਣਾ ਕਿ ਤੁਹਾਨੂੰ ਬਿਰਜੂ ਬਿਰਜੂ ਦੀ ਬਰਫੀ ਕਦੋਂ ਖਾਧੀ ਤੇ ਕਿੱਦਾਂ ਦੀ ਲੱਗਦੀ ਹੈ। So thank you so much.
ਤਾਂ ਘਰ ਜਾਂਦੀ ਹੈ ਤੇ ਬਾਹਰ
ਤੁਸੀਂ ਇਹ ਦੇਖੋ ਜੀ, ਰਸ਼ ਇੱਥੇ ਕਿੰਨਾ ਹੈ। ਉਹ ਡੱਬਾ ਤੇਰਾ ਡੱਬਾ ਇਧਰ ਮੀਤ ਹੋਣਾ ਕੋਲੇ ਆ। ਤੇ ਬਾਈ ਇੱਕ ਚੀਜ਼ ਦੇਖੀ ਤੂੰ, ਜਿਹੜਾ ਦੁੱਧ ਆਉਂਦਾ ਨਾਭੇ ਤੋਂ ਸਪੈਸ਼ਲ ਆਉਂਦਾ ਬਾਈ
ਹੂੰ ਹੂੰ ਡੇਲੀ। ਔਰ ਕਹਿੰਦੇ ਉੱਥੋਂ ਤਾਲਾ ਲੱਗ ਕੇ ਚੈੱਕ ਹੋ ਕੇ ਤਾਲਾ ਲੱਗ ਕੇ ਆਂਦਾ, ਤਾਲਾ ਤਾਲੇ ਦੀ ਚਾਬੀ ਇੱਧਰ ਹੁੰਦੀ ਹੈ ਕਿ ਰਸਤੇ ਦੇ ਵਿੱਚ ਡਰਾਈਵਰ ਵੀ ਕੋਈ ਇੱਧਰ ਉੱਧਰ ਨਹੀਂ ਕਰ ਸਕਦਾ।
ਡੇਲੀ, ਉਹ ਵੀ ਦੋ ਚਾਬੀਆਂ, ਇੱਕ ਉਹਨਾਂ ਕੋਲ ਇੱਕ ਇਹਨਾਂ ਕੋਲ ਆ, ਵੀ ਕੋਈ ਮਿਲਾਵਟ ਨਹੀਂ ਕਰ ਸਕਦਾ। ਕੀ ਬਾਤ ਹੈ। ਤਾਂ ਤਾਈਓ ਪਤਾ ਲੱਗਦਾ ਵੀ ਅਹ, ਬਰਫੀ ਦਾ ਟੇਸਟ ਹੀ ਪਤਾ ਲੱਗਦਾ ਵਾਕਈ ਕੀ ਚੀਜ਼ ਹੈ,
ਸਿਸਟਮ ਹੈ ਬਸ, ਦੇਖ ਲਓ।
ਹਨਾ। ਕੀ ਬਾਤ ਹੈ ਭਾਜੀ, ਵਾਕਈ ਬਹੁਤ ਵਧੀਆ ਯਾਰ।